ਬਾਰਾਂ ਮਈ ਦਾ ਦਿਨ ਸਿੱਖ ਇਤਿਹਾਸ ਵਿੱਚ ਬਹੁਤ ਅਹਿਮ ਸਥਾਨ ਰੱਖਦਾ ਹੈ। ਬਾਰਾਂ ਮਈ ਵਾਲੇ ਦਿਨ ਨੂੰ ਹਰ ਸਿੱਖ ਇੰਨਾ ਪਿਆਰ ਤੇ ਮੁਹੱਬਤ ਕਰਦਾ ਆ, ਕਿਉਂਕਿ ਉਹ ਸਭ ਜਾਣਦੇ ਨੇ, ਨਵੀਂ ਪੀੜ੍ਹੀ ਤੇ ਤੇ ਵੱਡੀ ਉਮਰ ਦੇ, ਕਿ ਇਸ ਦਿਨ ਸਿੱਖ ਰਾਜ ਦੀ ਉਤਪਤੀ ਹੋਈ ਸੀ। ਤੁਸੀਂ ਸਭ ਜਾਣਦੇ ਹੋ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਦੀ ਅਗਵਾਈ ਕਰਨ ਲਈ ਭਿਜਵਾਇਆ, ਭੇਜਿਆ ਸੀ। ਤੇ ਜਦੋਂ ਪੰਜਾਬ ਦੇ ਵਿੱਚ ਸਾਡੇ ਸਤਿਕਾਰਯੋਗ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੂੰ ਸਿੱਖਾਂ ਦੇ ਪਹਿਲੇ ਰਾਜਾ ਵੀ ਕਹਿ ਲਈਏ ਤੇ ਕੋਈ ਅਤਕਥਨੀ ਨਹੀਂ ਹੈਗੀ, ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਰੋਪੜ ਦੇ ਨਜ਼ਦੀਕ ਇਕੱਠੇ ਹੁੰਦੇ ਨੇ ਸਿੰਘਾਂ ਨੂੰ ਨਾਲ ਲੈ ਕੇ, ਜਿਹਦੇ ਵਿੱਚ ਮਾਝਾ, ਮਾਲਵਾ, ਦੁਆਬੇ ਤੋਂ ਬਹੁਤ ਸਾਰੇ ਸਿੰਘ ਜਾਂਦੇ ਨੇ, ਤਾਂ ਉੱਥੇ ਫਿਰ ਜਦੋਂ ਉਹ ਸਾਰੇ ਦੇ ਸਾਰੇ ਇਕੱਠੇ ਹੁੰਦੇ ਨੇ ਚੱਪੜ ਚਿੜੀ, ਜੋ ਬਿਲਕੁਲ ਚੰਡੀਗੜ੍ਹ ਮੋਹਾਲੀ ਦੇ ਨਜ਼ਦੀਕ ਆ, ਮੋਰਿੰਡਾ ਚੰਡੀਗੜ੍ਹ, ਤੇ ਉਸ ਸਥਾਨ ਦੇ ਉੱਪਰ ਚੱਪੜ ਚਿੜੀ ਤੇ ਇੱਕ ਯੁੱਧ ਹੁੰਦਾ ਆ, ਜਿਹੜਾ ਹੈਗਾ ਸੀ ਵਜ਼ੀਰ ਖਾਂ ਤੇ ਉਹਦੀ ਫੌਜ ਦੇ ਵਿੱਚ। ਤੇ ਉਸ ਵਿੱਚ ਵਜ਼ੀਰ ਖਾਂ, ਤੁਸੀਂ ਸਭ ਜਾਣਦੇ ਹੋ, ਮਾਰਿਆ ਜਾਂਦਾ, ਸੁੱਚਾ ਨੰਦ ਮਾਰਿਆ ਜਾਂਦਾ। ਤੇ ਜਦੋਂ ਇਹ ਮਾਰੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਸੀ ਸਿੱਖ ਰਾਜ ਦਾ ਖਾਲਸਾ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਜਿਹੜਾ ਸੀ ਉਹ ਸਰਹੰਦ ਦੇ ਉੱਪਰ ਝੂਲਦਾ ਕੀਤਾ ਗਿਆ। ਜਦੋਂ ਇਹ ਝੂਲਦਾ ਕੀਤਾ ਗਿਆ ਤੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਸਿੱਖ ਰਾਜ ਦਾ ਘੋਸ਼ਿਤ ਕਰ ਦਿੱਤਾ, ਜਿਹਦੇ ਵਿੱਚ ਨਾਨਕਸ਼ਾਹੀ ਤੇ ਜਿਹੜੀਆਂ ਤੇ ਗੋਬਿੰਦਸ਼ਾਹੀ ਸਿੱਕੇ ਚਲਾਏ ਗਏ, ਨਾਲ ਨਾਨਕਸ਼ਾਹੀ ਕੈਲੰਡਰ ਚਲਾਇਆ ਗਿਆ, ਨਾਲੇ ਮੋਹਰਾਂ ਬਣਾਈਆਂ ਗਈਆਂ ਅਤੇ ਬਹੁਤ ਸਾਰਾ ਕੁਝ ਜਿਹੜਾ ਸੀ ਗਵਰਨਰ ਦਾ ਅਹੁਦਾ ਵੀ ਦਿੱਤਾ ਗਿਆ, ਜਿਸ 'ਚ ਭਾਈ ਬਾਜ ਸਿੰਘ ਤੇ ਡਿਪਟੀ ਭਾਈ ਆਲੀ ਸਿੰਘ ਜੀ ਹੋਣੀ ਸਨ। ਤੇ ਮੈਂ ਸਮਝਦਾ ਕਿ ਇਸ ਦਿਨ ਤੇ ਹਰੇਕ ਸਿੱਖ ਨੂੰ ਯਾਦ ਰੱਖਣਾ ਚਾਹੀਦਾ ਬਾਰਾਂ ਮਈ ਸਤਾਰਾਂ ਸੌ ਦਸ ਦਾ ਦਿਨ। ਉਸ ਤੋਂ ਬਾਅਦ ਸਿੱਖ ਰਾਜ ਦੀ ਉਤਪਤੀ ਤੋਂ ਬਾਅਦ ਸਿੱਖਾਂ ਨੇ ਇੱਕ ਸੌ ਛੇ ਸਾਲ ਰਾਜ ਕੀਤਾ। ਕਹਿਣ ਤੋਂ ਭਾਵ ਕਿ ਉਸ ਤੋਂ ਬਾਅਦ ਸਿੱਖ ਮਿਸਲਾਂ ਨੇ, ਫਿਰ ਮਹਾਰਾਜਾ ਰਣਜੀਤ ਸਿੰਘ ਨੇ। ਅਸੀਂ ਬਾਰਾਂ ਮਈ ਦੇ ਦਿਨ ਨੂੰ ਆਪਣੇ ਵੱਲੋਂ, ਤੇ ਉਸ ਦਿਨ ਤੁਸੀਂ ਇਹ ਵੀ ਜਾਣਦੇ ਹੋ ਕਿ ਬਹੁਤ ਸਾਰੇ ਸਿੰਘ ਵੀ ਸ਼ਹੀਦ ਹੋਏ ਸਨ, ਅਸੀਂ ਉਹਨਾਂ ਨੂੰ ਸ਼ਰਧਾ ਭਾਵਨਾ ਵੀ ਭੇਟ ਕਰਦੇ ਹਾਂ। ਤੇ ਮੈਂ ਆਸ ਕਰਦਾ ਕਿ ਮੇਰੇ ਭੈਣ ਭਰਾ ਬਾਰਾਂ ਮਈ ਸਤਾਰਾਂ ਸੌ ਦਸ ਵਾਲਾ ਦਿਨ ਜਿਹੜਾ ਨੇ ਇਹਨੂੰ ਹਮੇਸ਼ਾ ਯਾਦ ਰੱਖਣਗੇ, ਕਿਉਂਕਿ ਇਹ ਬਹੁਤ ਕੁਰਬਾਨੀਆਂ ਦੇ ਕੇ ਤੇ ਇਹਦੀ ਬੜੀ ਮਹੱਤਤਾ ਆ ਤੇ ਹਰੇਕ ਸਿੱਖ ਨੂੰ ਇਸ ਦਾ ਬੜੇ ਮਾਣ ਤੇ ਫਖਰ ਕਰਨਾ ਚਾਹੀਦਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।